ਸਾਥ ਸਿੰਘ ਜੀ ਸਭ ਨੂੰ ਪਤਾ ਹੀ ਆ ਅੱਜ ਆਪਾਂ ਇਕੱਠੇ ਹੋਏ ਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਅਸੀਂ ਉਹਨਾਂ ਦੀ ਰਿਹਾਈ ਪਿੱਛੇ ਐਨੀ ਵਾਹ ਲਾਈਏ ਜਿੰਨੀ ਸਾਡੇ ਤੋਂ ਲੱਗ ਸਕਦੀ ਆ ਉਹਨਾਂ ਦੇ ਪਰਿਵਾਰਾਂ ਨਾਲ ਖੜੀਏ ਜੇ ਅੱਜ ਅਸੀਂ ਮਾਣ ਨਾਲ ਕਹਿੰਨੇ ਆਂ ਅਸੀਂ ਖਟੋਕ ਕੇ ਕਹਿੰਨੇ ਆਂ ਨਾ ਜਿਨੇ ਹਰਮੰਦਰ ਸਾਹਿਬ ਤੇ ਹਮਲਾ ਕਰਿਆ ਉਹ ਪੀਐਮ ਦਾ ਸੌਦਾ ਲਾਇਆ ਤਾਂ ਇਹਨਾਂ ਬੰਦੀ ਸਿੰਘਾਂ ਕਰਕੇ ਕਹਿੰਨੇ ਆਂ ਜਿਨੇ ਸਾਡੇ ਨਰਦੋਸੇ ਮੁੰਡੇ ਮਾਰੇ ਕੋ ਕੇ ਕਹਿੰਨੇ ਆ ਜਿਹੜੇ ਡਰਨਲ ਨੇ ਕਾਹ ਤੱਕ ਸਾਹਿਬ ਨੂੰ ਘੇਟਾਰੀ ਕਰਨ ਦੀ ਸਾਜਿਸ਼ ਕਢੀ ਉਹ ਡਰਨਲ ਦਾ ਸੌਦਾ ਲਾਇਆ ਤਾਂ ਇਹਨਾਂ ਬੰਦੀ ਸਿੰਘਾਂ ਕਰਕੇ ਕਹਿੰਨੇ ਆ ਸਾਡਾ ਫਰਜ ਆ ਅੱਜ ਅਸੀਂ ਬੰਦੀ ਸਿੰਘਾਂ ਨਾਲ ਹੀ ਇਕਠੋਕ ਕੇ ਖੜੀਏ ਅੱਜ ਅੰਮ੍ਰਿਤਪਾਲ ਪਾਈ ਸਾਹਿਬ ਕਰਕੇ ਅੱਜ ਕੱਲੇ ਕੱਲੇ ਮੁੰਡੇ ਦੇ ਅੰਦਰ ਰਾਹ ਦੀ ਚਿੰਗ ਪੈਦਾ ਹੋਈਆਂ ਉਹ ਇੱਕ ਸੱਚੇ ਰਾਜ ਦੀ ਗੱਲ ਕਰਦੇ ਸੀਗੇ ਇੱਕ ਕਾਲਪੁਰਖ ਦੇ ਰਾਜ ਦੀ ਗੱਲ ਕਰਦੇ ਸੀਗੇ ਜਿਹੜਾ ਅੱਜ ਤੇਸ ਦੇ ਅੰਦਰ ਰਾਜ ਚੱਲਦਾ ਹੈ ਨਾ ਕਿਹੜਾ ਜਿਹੜਾ ਸਟੇਟ ਦਾ ਇੰਡੀਆ ਸਟੇਟ ਦਾ ਰਾਜ ਆ ਅਸੀਂ ਜੁੱਤੀ ਦੇ ਰੱਖਦੇ ਆ ਇਹ ਜਿਹੇ ਰਾਜ ਨੂੰ ਜਿੱਥੇ ਕੀ ਪੈਣਾ ਦੀ ਬੇਵਕੀ ਹੁੰਦੀ ਆ ਕਲਕੱਤੇ ਦੇ ਅੰਦਰ ਜਿੱਥੇ 1984 ਦੇ ਅੰਦਰ ਸਾਡੇ ਗਲਾਂ ਦੇ ਉੱਤੇ ਟਾਇਰ ਪਾਏ ਜਾਂਦੇ ਨੇ ਜਿੱਥੇ ਧਰਮਾਂ ਦੇ ਨਾਮ ਤੇ ਲੜਾਇਆ ਜਾਂਦਾ ਆ ਅਸੀਂ ਜੁੱਤੀ ਦੇ ਰੱਖਦੇ ਆ ਇਹ ਜਿਹੇ ਰਾਜ ਨੂੰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬੇਵਕੀ ਕੀਤੀ ਜਾਂਦੀ ਆ ਅਸੀਂ ਜੁੱਤੀ ਦੇ ਰੱਖਦੇ ਆ ਇਹਦੇ ਰਾਜ ਨੂੰ ਜਿੱਥੇ ਸਾਡੇ ਨਰਦੋਸੇ ਮੁੰਡਿਆਂ ਨੂੰ ਸੱਚ ਹੱਕ ਦੇ ਮੁੰਡੇ ਬੋਲਣ ਵਾਲੇ ਮੁੰਡਿਆਂ ਨੂੰ ਪਹਿਲਾਂ ਵੀ ਅੰਦਰ ਡੱਕਿਆ ਜਾਂਦਾ ਆ ਅਸੀਂ ਚੁੱਕੀ ਤੇ ਰੱਖਦੇ ਆ ਇਹ ਜੇ ਰਾਜ ਨੂੰ ਵਾਹਿਗੁਰੂ ਉੱਤੇ ਡ੍ਰਿਡ ਵਿਸ਼ਵਾਸ ਰੱਖਿਆ ਕਰੋ ਵਾਹਿਗੁਰੂ ਜੀਓ ਇਹ ਤਾਂ دنیਵੀ ਰਾਜ ਨੇ ਠੀਕ ਆ ਅੰਗਰੇਜ਼ਾਂ ਨੂੰ ਵੀ ਮਾਨ ਸੀਗਾ ਉਹਨਾਂ ਨੂੰ ਵੀ ਐਡਾ ਮਾਨ ਸੀਗਾ ਵੀ ਸਾਡਾ ਰਾਜ ਕਦੇ ਨਹੀਂ ਜਾਣਾ ਇਹਨਾਂ ਨੂੰ ਵੀ ਮਾਨ ਆ ਸਾਡਾ ਰਾਜ ਨਹੀਂ ਜਾਣਾ ਪਰ ਵਾਹਿਗੁਰੂ ਮਿਹਰ ਕਰੂਗਾ 96 ਕਰੋੜ ਖਾਲਸਾ ਦੀ ਛਜਣਾ ਆ ਤੇ ਸਾਰੀ ਦੁਨੀਆ ਦੇ ਉੱਤੇ ਖਾਲਸੇ ਦਾ ਰਾਜ ਹੋਣਾ ਆ ਟਾਈਮ ਥੋੜਾ ਜਿਆ ਕੱਟ ਦਿੱਤਾ ਹੋਇਆ ਮਾफी ਮੰਗਦੇ ਆ ਜੀ 2 ਮਿੰਟ ਹੋਰ ਬੋਲਾਂਗੇ ਹਰਿਆਣੇ ਤੋਂ ਆਏ ਆ ਜੇਲਾ ਕੱਟ ਗਿਆ ਆ ਥੋੜਾ ਜਿਹਾ ਟਾਈਮ ਪਹਿਲਾਂ ਕੌਮ ਪਿੱਛੇ ਹੀ ਤੇ 2 ਮਿੰਟ ਬਾਅਦ ਜ਼ਰੂਰ ਲਵਾਂਗੇ ਗੱਲ ਕੋੜੀਆ ਸੰਗਤ ਜੀ ਅੱਜ ਈਡੀਅਨ ਸਟੇਟ ਦੀ ਗੁਲਾਮੀ ਸਾਰੇ ਸਾਡੇ ਸਿਰ ਤੇ ਚੜ ਕੇ ਬੋਲਦੀ ਆ ਸਾਡੇ ਆਗੂਆਂ ਦੇ ਸਿਰ ਤੇ ਚੜ ਕੇ ਬੋਲਦੀ ਆ ਸਾਡੀ ਸਸਤਾਵਾਂ ਦੇ ਸਿਰ ਤੇ ਚੜ ਕੇ ਬੋਲਦੀ ਆ ਜਿਹੜੇ ਆਗੂਆਂ ਨੂੰ ਜਿਨ੍ਹਾਂ ਦੇ ਇੱਕ ਬੋਲ ਤੇ ਲੱਖਾਂ ਲੱਖਾਂ ਦਾ ਕੱਟ ਹੋ ਜਾਣਾ ਸੀ ਅੱਜ ਉਹ ਆਗੂ ਰਾਮ ਪ੍ਰਸਤ ਹੋ ਗਏ ਉਹ ਆਜਾਗੂ ਸੁਸਤ ਹੋ ਗਏ ਉਹ ਜਿਹੜਾਂ ਤੋਂ ਡਰਦੇ ਨੇ ਉਹ ਕੁਰਬਾਨੀਆਂ ਦੇਣ ਤੋਂ ਡਰਦੇ ਨੇ ਉਹ ਸਟੇਟਾਂ ਤੋਂ ਪੰਗੇ ਲੈਣ ਤੋਂ ਡਰਦੇ ਨੇ ਅਸੀਂ ਕਿਉਂ ਨਹੀਂ ਲੱਖਾਂ ਦਾ ਕੱਟ ਕਰਦੇ ਕਿਉਂ ਨਹੀਂ ਦਿੱਲੀ ਨੂੰ ਕੇਰਾ ਪਾਉਂਦੇ ਇਹਨਾਂ ਅੱਖਾਂ ਨਾਲ ਸਰਕਾਰਾਂ ਵੀ ਝੁਕਦੀਆਂ ਦੇਖਿਆ ਨੇ ਆਪਣੇ ਥੋੜੇ ਟਾਈਮ ਦੀ ਪਹਿਲਾਂ ਆ ਵੱਡੀਆਂ ਵੱਡੀਆਂ ਸਰਕਾਰਾਂ ਝੁਕਦੀਆਂ ਦੇਖਿਆ ਨੇ ਸਿਰਫ ਝਕਾਉਣ ਵਾਲੇ ਹੋਣੇ ਚਾਹੀਦੇ ਨੇ ਬਾਬਾ ਜੀ ਝਕਾਉਣ ਵਾਲੇ ਹੋਣੇ ਚਾਹੀਦੇ ਨੇ ਤੇ ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਊਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੀਡਰ ਮੰਨ ਕੇ ਨਿਸਾਨ ਸਾਹਿਬ ਦੇ ਥੱਲੇ ਚੱਲਣਾ ਪਊਗਾ ਜਦੋਂ ਮੁਗਲਾਂ ਦਾ ਟਾਈਮ ਸੀਗਾ ਨਾ ਅੰਤ ਦਾ ਜ਼ੁਲਮ ਕਰਦੇ ਸੀ ਉਹ ਸਾਡੇ ਤੇ ਅੰਤ ਦਾ ਸਿੰਘਾਂ ਨੂੰ ਇਹ ਨਹੀਂ ਪਤਾ ਹੁੰਦਾ ਸੀਗਾ ਵੀ ਕੱਲ ਦਾ ਸੂਰਜ ਦੇਖਾਂਗੇ ਵੀ ਕਿ ਨਹੀਂ ਦੇਖਾਂਗੇ ਪਰ ਉਹਨਾਂ ਨੂੰ ਜਦੋਂ ਪਤਾ ਲੱਗਦਾ ਜੀ ਵੀ ਸਿੰਘਾਂ ਸਿੰਘਣੀਆਂ ਅਰ ਸਾਡੇ ਬੱਚੇ ਕੈਦ ਕਰੇ ਹੋਏ ਨੇ ਉਹ ਜਾਨਾਂ ਦੇ ਬਾਜੀ ਜਾਨ ਦੀ ਬਾਜੀ ਲਾ ਕੇ ਆਪਣੇ ਸਿੰਘਾਂ ਤੇ ਸਿੰਘਣੀਆਂ ਨੂੰ ਬੱਚਿਆਂ ਨੂੰ ਛਡਾਉਂਦੇ ਹੁੰਦੇ ਸੀਗੇ ਭਾਈ ਸੁਕਾ ਸਿੰਘ ਭਾਈ ਮਹਤਾਬ ਸਿੰਘ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹਰਮੰਦਰ ਸਾਹਿਬ ਦੀ ਬੇਅਦਬੀ ਹੋ ਗਈ ਬੇਅਦਬੀ ਹੋ ਗਈ ਹਰਮੰਦਰ ਸਾਹਿਬ ਦੀ ਉਹ ਲੱਖੀ ਜੰਗਲਾਂ ਤੋਂ ਚੱਲੇ ਵਿੱਚ ਜੰ singਾਂ ਨੇ ਸਿੰਘਾਂ ਦਾ ਸਾਥ ਦਿੱਤਾ ਉਹਨਾਂ ਨੂੰ ਪ੍ਰਸਾਦਾ ਬਾਣੀ ਵੀ ਚੁਕਾਇਆ ਫਿਰ ਉਹ ਨੱਦੇਜੇ ਦੇ ਟੰਗ ਕੇ ਮੱਛੇ ਰੰਗੜ ਦਾ ਫਿਰ ਲੈ ਕੇ ਆਏ ਕਿਉਂਕਿ ਸਾਡੀ ਏਕਤਾ ਇੰਨੀ ਵੱਡੀ ਸੀਗੀ ਅੱਜ ਅਸੀਂ ਲੱਤਾਂ ਕੀਤੇ ਨੇ ਇੱਕ ਦੂਜੇ ਦੀ ਉਹ ਕੱਲ ਦਾ ਛੋਕਰਾ ਆਇਆ ਆ ਉਹ ਪੰਤ ਦੀ ਗੱਲ ਕਿਵੇਂ ਕਰ ਸਕਦਾ ਆ ਕਿਉਂ ਨਹੀਂ ਕਰ ਸਕਦੇ ਸੀ ਪੰਤ ਦੀ ਗੱਲ ਜੇ ਅਸੀਂ ਕੱਲ ਜੰਮੇ ਹੋਇਆ ਸਾਡੇ ਦਾ ਜੰਮ ਉਹ ਬਲੱਡ ਦੇ ਅੰਦਰ ਹੈਗਾ ਆ ਵੀ ਜਦੋਂ ਵੀ ਪੰਤ ਤੇ ਪੀੜ ਪਊਗੀ ਨਾ ਅਸੀਂ ਹਿੱਕ ਢਾ ਕੇ ਖੜਾਂਗੇ ਸਾਡਾ ਫਰਜ਼ ਮੰਦਾ ਬਾਬਾ ਜੀ ਅਸੀਂ ਬੰਦੀ ਸਿੰਘਾਂ ਦਾ ਸਾਥ ਦਈਏ ਇੱਕ ਲਾਸਟੀ ਪੈਂਤੀ ਜ਼ਰੂਰ ਕਰਨਾ ਚਾਹੁੰਦੇ ਆ ਸੰਗਤ ਨੂੰ ਆਪਣੇ ਨੌਜਵਾਨਾਂ ਨੂੰ ਬਾਬਾ ਦੀ ਪੰਥ ਦੀ ਰਾਜਨੀਤੀ ਕਰੋ ਰਾਜਨੀਤੀ ਸ਼ੁਰੂ ਹੋਣੀ ਚਾਹੀਦੀ ਆ ਕਾਲਤਖ ਸਾਹਿਬ ਤੋਂ ਜਦੋਂ ਕਾਲਤਖ ਸਾਹਿਬ ਤੋਂ ਹੁਕਮ ਹੋਵੇ ਬੈਜੋ ਤਾਂ ਬੈਜੋ ਖੜੇ ਹੋਜੋ ਤਾਂ ਖੜੇ ਹੋਜੋ ਉਹ ਰਾਜਨੀਤੀ ਆ ਪਸਾਰਿਆਂ ਨੇ ਕਰਨੀ ਆ ਤੇ ਗੁਰਦੁਆਰਿਆਂ ਤੋਂ ਬੜੀ ਰਾਜਨੀਤੀ ਸਟਾਰਟ ਕਰੋ ਸਟੇਟ ਦਾ ਜ਼ੋਰ ਲੱਗਿਆ ਹੋਇਆ ਤੁਹਾਡੀ ਬੋਲੀ ਖਤਮ ਕਰਨ ਨੂੰ ਤੁਹਾਡੇ ਇਤਿਹਾਸ ਖਤਮ ਕਰਨ ਨੂੰ ਤੁਹਾਡੇ ਸੱਭਿਆਚਾਰ ਖਤਮ ਕਰਨ ਨੂੰ ਤੁਹਾਡੀ ਜ਼ਮੀਨ ਖਤਮ ਕਰਨ ਨੂੰ ਜਿਹੜੀਆਂ ਕੋਮਾ ਕੋਲ ਜ਼ਮੀਨ ਨਹੀਂ ਹੋਇਆ ਕਰਦੀ ਜਿਹੜੀਆਂ ਕੋਮਾ ਕੋਲ ਸੱਭਿਆਚਾਰ ਨਹੀਂ ਹੋਇਆ ਕਰਦਾ ਜਿਹੜੀਆਂ ਕੁੰਮਾਂ ਕੋਲ ਪਿਆਸ ਨਹੀਂ ਹੋਇਆ ਕਰਦਾ ਨਾ ਉਹ ਕੁੰਮਾਂ ਬਾਲੇ ਟਾਈਮ ਤੱਕ ਸਰਵਾਈਵ ਨਹੀਂ ਕਰਿਆ ਕਰਦੀ ਆਜੋ ਸਾਰੇ ਆਪਾ ਗੁਰੂ ਗ੍ਰੰਥ ਸਾਹਿਬ ਜੀ ਥੱਲੇ ਇਕੱਤਰ ਹੋਈਏ ਮਹਾਨ ਸਾਹਿਬ ਦੇ ਥੱਲੇ ਇਕੱਤਰ ਹੋਈਏ ਸਸਤਰ ਵਿਦਿਆ ਸਿੱਖੀਏ ਕੋੜੇ ਰੱਖੀਏ ਮੇਜੇ ਰੱਖੀਏ ਤਲਵਾਰਾਂ ਰੱਖੀਏ ਕਦੇ ਵੀ ਸਾਡੀ ਟਾਈਮ ਤੇ ਕਦੇ ਸਾਡੀ ਕੁੰਮ ਤੇ ਕੋਈ 84 ਵਾਂਗੂ ਦੁਆਰਾ ਮਾਰਾ ਟਾਈਮ ਨਾ ਦੇ ਆਜੋ ਸਾਰੇ ਇਕੱਠੇ ਹੋ ਕੇ ਗੁਰਗੰਸਾਹਬ ਦੇ ਥੱਲੇ ਹੋ ਕੇ ਚੱਲਦੇ ਆ ਨਾ ਸਮਝ ਬੱਚੇ ਹੈ ਗਲਤੀ ਹੋ ਜਾਂਦੀ ਆ ਕਰੋਸ ਤੇ ਵੀ ਬੋਲ ਲੈਂਦੇ ਆ ਗਲਤੀ ਸਲਤੀ ਲਈ ਸੰਗਤ ਨੂੰ ਮਾਫੀ ਵੀ ਮੰਗ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ